ਆਹ ਦੇਖੋ, ਅੰਬੇਦਕਰ ਹੋਸਟਲ ਦੀ ਮੈਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਆਏ ਦਿਨ ਵਿਵਾਦਾਂ ਵਿੱਚ ਰਹਿੰਦੀ ਹੈ। ਤਾਜ਼ਾ ਵਿਵਾਦਤ ਮਾਮਲਾ ਸਾਹਮਣੇ ਆਇਆ ਹੈ ਯੂਨੀਵਰਸਿਟੀ ਦੀ ਮੈੱਸ ਦਾ। ਹੋਸਟਲ ਦੀ ਮੈੱਸ ਦੇ ਖਾਣੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ, ਜਿਸ ਦੀ ਇਹ ਵੀਡੀਓ ਵਿਦਿਆਰਥਣਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਗਈ ਹੈ ਤੇ ਵਿਦਿਆਰਥਣਾਂ ਦੇ ਵੱਲੋਂ ਯੂਨੀਵਰਸਿਟੀ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਹੈ। ਇੰਨਾ ਹੀ ਨਹੀਂ, ਵਿਦਿਆਰਥਣਾਂ ਆਪਣੀਆਂ ਸ਼ਿਕਾਇਤਾਂ ਲੈ ਕੇ ਜਦ ਯੂਨੀਵਰਸਿਟੀ ਪ੍ਰਸ਼ਾਸਨ ਦੇ ਕੋਲ ਗਈਆਂ ਤਾਂ ਕਥਿਤ ਤੌਰ ਤੇ ਉਹਨਾਂ ਦੀ ਸ਼ਿਕਾਇਤ ਸੁਣਨ ਵਾਲਾ ਕੋਈ ਨਹੀਂ ਸੀ, ਜਿਸ ਤੋਂ ਬਾਅਦ ਵਿਦਿਆਰਥਣਾਂ ਨੇ ਡੀਨ ਨੂੰ ਘੇਰ ਕੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ।
ਅਸੀਂ ਦਸ ਵਜੇ ਬੈਠੇ।
ਵਿਦਿਆਰਥਣਾਂ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਹੋਸਟਲ ਦੇ ਵਿੱਚ ਕੋਈ ਵੀ ਸੁਵਿਧਾ ਨਹੀਂ ਹੈ ਤੇ ਲਗਾਤਾਰ ਸ਼ਿਕਾਇਤਾਂ ਦੇ ਬਾਵਜੂਦ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਫਿਲਹਾਲ ਇਸ ਮਾਮਲੇ ਦੇ ਵਿੱਚ ਯੂਨੀਵਰਸਿਟੀ ਪ੍ਰਸ਼ਾਸਨ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਾਲ ਵੀ ਗੱਲ ਕੀਤੀ, ਹਾਇਰ ਅਥਾਰਟੀ ਨਾਲ ਵੀ ਕੀਤੀ ਹੋਈ ਹੈ, ਹੁਣ ਵੀ ਕਰਾਂਗੇ। ਉਹ ਜਿਹੜੀ ਮਾਤਾ ਤ੍ਰਿਪਤਾ ਹੋਸਟਲ ਹੈ, ਉਹਦੀ ਮੈਜ਼ਰਮੈਂਟ ਹੋ ਚੁੱਕੀ ਹੈ। ਉਹਦੇ 'ਚ ਡੇਢ ਸੌ ਕਮਰਾ, ਉਸ ਤੋਂ ਪਲੱਸ ਕਮਰਾ ਬਣਨਾ, ਉਹਦੇ ਲਈ ਕੋਈ ਇੱਥੋਂ ਇਨੀਸ਼ੀਏਟ ਨਹੀਂ ਕੀਤਾ ਗਿਆ। ਇਹ ਡਿਮਾਂਡ ਹੈ। ਇਸ ਤੋਂ ਬਿਨਾਂ ਗਰਾਊਂਡ ਫਲੋਰ ਤੇ ਇਹਨਾਂ ਦੇ ਸੀਵਰੇਜ ਜਿਹੜੇ ਸਾਰੇ ਆ ਬਲੌਕ, ਸਾਰੇ ਫਲੋਰ, ਉਹ ਸਾਰੇ ਸੀਵਰੇਜ ਬਲੌਕ ਨੇ। ਜਿੱਥੇ ਇਹਦੇ ਤੋਂ ਬਿਨਾਂ ਮੈਂ ਤੁਹਾਨੂੰ ਹੋਰ ਵੀ ਦੱਸ ਦਿੰਦਾ ਭਗਵਾਨ।